ਅੱਜ ਇੱਕ ਵਾਰ ਫੇਰ Ludhiana ਦੇ ਵਿੱਚ ਸੰਘਣੀ ਧੁੰਦ ਦਾ ਕਹਿਰ ਨਜ਼ਰ ਆ ਰਿਹਾ ਵਾ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। Ludhiana ਸ਼ਹਿਰ ਦੇ ਵਿੱਚ ਅਸੀਂ ਮੌਜੂਦ ਹੈਗੇ ਆ। ਇਹ ਜਗਰਾਓਂ ਪੁੱਲ ਦੀਆਂ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ ਚਾਰੋਂ ਤਰਫ ਚਿੱਟੀ ਚਾਦਰ ਜਿਹੜੀ ਉਹ ਨਜ਼ਰ ਆ ਰਹੀ ਆ। ਹਾਲਾਂਕਿ ਸਵੇਰ ਵੇਲੇ ਵਿਜ਼ੀਬਿਲਟੀ ਜਿਹੜੀ ਆ ਬਹੁਤ ਘੱਟ ਸੀ, ਰਾਤ ਵੀ ਬਹੁਤ ਜ਼ਿਆਦਾ ਧੁੰਦ ਸੀਗੀ, ਜਿਸ ਕਰਕੇ ਆਵਾਜਾਈ ਤੇ ਜਿਹੜੀ ਪ੍ਰਭਾਵਿਤ ਹੋ ਰਹੀ ਸੀਗੀ। ਤਾਂ ਇਹ ਸਮਾਂ ਤੁਸੀਂ ਸਵੇਰ ਦਾ ਹੈਗਾ ਵਾ, ਤਾਂ ਹਾਲੇ ਵੀ ਜਿਹੜੀ ਇਹ ਧੁੰਦ ਨਜ਼ਰ ਆ ਰਹੀ ਆ। ਤਾਂ ਸਮੋਗ ਵੀ ਨਾਲ ਦੀ ਨਾਲ ਅਸੀਂ ਕਹਿ ਸਕਦੇ ਕਿ ਸਮੋਗ ਦਾ ਕਹਿਰ ਵੀ ਹੈਗਾ ਵਾ, ਕਿਉਂਕਿ ਅੱਖਾਂ ਦੇ ਵਿੱਚ ਅੱਜ ਵੀ ਜਲਨ ਹੋ ਰਹੀ ਆ, ਗਲੇ ਦੇ ਵਿੱਚ ਜਿਹੜੀ ਆ ਉਹ ਖਾਰਿਸ਼ ਹੋ ਰਹੀ ਆ, ਕਿਉਂਕਿ ਇਹ ਧੂੰਆਂ ਜਿਹੜਾ ਵਾ ਇਨਫੈਕਸ਼ਨ ਕਰ ਰਿਹਾ ਵਾ, ਜਿਸ ਕਰਕੇ ਬਹੁਤ ਸਾਰੀਆਂ ਪ੍ਰੋਬਲਮ ਆ ਰਹੀਆਂ ਨੇ। ਤਾਂ ਲੋਕ ਜਿਹੜੇ ਨੇ ਤੁਸੀਂ ਦੇਖੋਗੇ ਸੜਕਾਂ ਦੇ ਉੱਤੇ ਆਪਣੇ ਫੇਸ ਕਵਰ ਕਰਕੇ ਜਿਹੜੇ ਨੇ ਉਹ ਚੱਲ ਰਹੇ ਨੇ ਤਾਂ ਕਿ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ। ਉਧਰ ਮੌਸਮ ਵਿਭਾਗ ਵੱਲੋਂ ਅਤੇ ਹੈਲਥ ਮਹਿਕਮੇ ਵੱਲੋਂ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਆ। ਹੈਲਥ ਜਿਹੜੀ ਐਡਵਾਈਜ਼ਰੀ ਜਾਰੀ ਹੋਈ ਉਹਦੇ ਵਿੱਚ ਕਿਹਾ ਗਿਆ ਕਿ ਅਗਰ ਤੁਸੀਂ ਸੜਕਾਂ ਤੇ ਚੱਲ ਰਹੇ ਹੋ ਤਾਂ ਆਪਣਾ ਫੇਸ ਕਵਰ ਜ਼ਰੂਰ ਰੱਖੋ, ਥੋੜ੍ਹੀ ਥੋੜ੍ਹੀ ਦੇਰ ਬਾਅਦ ਆਪਣਾ ਫੇਸ ਜਿਹੜਾ ਵਾ ਉਹ ਵਾਸ਼ ਕਰੋ ਤਾਂ ਕਿ ਜਿਹੜੀ ਸਮੋਕ ਹੈਗੀ ਆ ਉਸ ਤੋਂ ਤੁਸੀਂ ਬਚ ਸਕੋ। ਤਾਂ ਡਾਕਟਰਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਬੱਚੇ ਅਤੇ ਬਜ਼ੁਰਗ ਜਿਹੜੇ ਨੇ ਉਹ ਖਾਸ ਕਰ ਧਿਆਨ ਰੱਖਣ, ਘਰਾਂ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਰਹਿਣ, ਅਗਰ ਜੇ ਕੋਈ ਜ਼ਰੂਰੀ ਕੰਮ ਆ ਤਾਂ ਹੀ ਘਰ ਦੇ ਵਿੱਚੋਂ ਬਾਹਰ ਨਿਕਲਣ, ਜੇ ਕੋਈ ਘਰ ਦੇ ਵਿੱਚ ਮਰੀਜ਼ ਹੈਗਾ ਵਾ ਉਸ ਨੂੰ ਬਾਹਰ ਨਾ ਕੱਢਿਆ ਜਾਵੇ। ਇਹ ਹੈਲਥ ਐਡਵਾਈਜ਼ਰੀ ਜਿਹੜੀ ਆ ਉਹ ਜਾਰੀ ਹੋਈ ਆ। ਇਸ ਤੋਂ ਇਲਾਵਾ ਜੋ ਮੌਸਮ ਵਿਭਾਗ ਵੱਲੋਂ ਵੀ ਐਡਵਾਈਜ਼ਰੀ ਜਾਰੀ ਕੀਤੀ ਗਈ ਆ, ਪੰਦਰਾਂ ਤਰੀਕ ਤੱਕ ਸੰਘਣੀ ਧੁੰਦ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਪੈ ਸਕਦੀ ਆ। ਤਾਂ ਇਹ ਮੌਸਮ ਵਿਭਾਗ ਦੀ ਐਡਵਾਈਜ਼ਰੀ, ਉਹਨਾਂ ਨੇ ਵੱਲੋਂ ਕਿਹਾ ਗਿਆ ਕਿ ਸਵੇਰ ਅਤੇ ਜਿਹੜਾ ਸ਼ਾਮ ਦੇ ਵੇਲੇ ਵਾਹਨ ਜਿਹੜੇ ਨੇ ਜਿਹੜੇ ਲੌਂਗ ਰੂਟ ਤੇ ਜਾਂਦੇ ਨੇ ਉਹ ਨਾ ਜਾਣ, ਕਿਉਂਕਿ ਸੰਘਣੀ ਧੁੰਦ ਹੋ ਸਕਦੀ ਹੈ, ਜਿਸ ਕਰਕੇ ਐਕਸੀਡੈਂਟ ਦਾ ਖਤਰਾ ਰਹਿੰਦਾ ਵਾ। ਤਾਂ ਮੌਸਮ ਵਿਭਾਗ ਦੀ ਜਿਹੜੀ ਐਡਵਾਈਜ਼ਰੀ ਹੈਗੀ ਆ, ਹਾਲਾਂਕਿ ਇਹ ਵੀ ਜੋ ਕਿਹਾ ਗਿਆ ਕਿ ਸਤਾਰਾਂ ਤਰੀਕ ਤੋਂ ਬਾਅਦ ਮੌਸਮ ਦੇ ਵਿੱਚ ਤਬਦੀਲੀ ਵੀ ਆਵੇਗੀ, ਥੋੜ੍ਹੀ ਜਿਹੀ ਰਾਹਤ ਮਿਲ ਜਾਏਗੀ, ਕਿਉਂਕਿ ਜਿਹੜੀ ਸਮੋਗ ਆ ਅਗਰ ਬਾਰਿਸ਼ ਪਵੇਗੀ ਤਾਂ ਜੋ ਧੂੰਆਂ ਉੱਡ ਰਿਹਾ ਵਾ ਹਵਾ ਦੇ ਵਿੱਚ ਉਹ ਠੰਡਾ ਹੋ ਜਾਵੇਗਾ, ਉਹ ਬੈਠ ਜਾਵੇਗਾ। ਉਸ ਤੋਂ ਬਾਅਦ ਜਿਹੜੀ ਆ ਠੰਡ ਹੋਰ ਜ਼ਿਆਦਾ ਵਧੇਗੀ ਅਤੇ ਧੁੰਦ ਦਾ ਕਹਿਰ ਫਿਰ ਦੇਖਣ ਨੂੰ ਮਿਲੇਗਾ। ਤਾਂ ਸਮੋਗ ਜਿਹੜੀ ਆ ਉਹ ਸਤਾਰਾਂ ਤਰੀਕ ਤੋਂ ਬਾਅਦ ਰਾਹਤ ਮਿਲ ਸਕਦੀ ਹੈ, ਅਗਰ ਮੀਂਹ ਪੈ ਜਾਂਦਾ ਵਾ ਤਾਂ ਉਹਦੇ ਕਰਕੇ ਜਿਹੜੀ ਆ ਰਾਹਤ ਮਿਲ ਜਾਵੇਗੀ। ਤਾਂ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ Ludhiana ਤੋਂ ਦਿਖਾ ਰਹੇ ਇਸ ਵਕਤ, ਜੋ ਸੰਘਣੀ ਧੁੰਦ ਆ ਉਹ ਦੇਖਣ ਨੂੰ ਮਿਲ ਰਹੀ ਆ। ਅੱਜ ਸਵੇਰ ਤੋਂ ਕਈ ਹਾਈਵੇ ਜਿਹੜੇ ਨੇ ਉਹ ਜਾਮ ਪਏ ਨੇ, ਕਿਉਂਕਿ ਵਾਹਨਾਂ ਦੀ ਸਪੀਡ ਜਿਹੜੀ ਆ ਬਹੁਤ ਜ਼ਿਆਦਾ ਘੱਟ ਨਜ਼ਰ ਆ ਰਹੀ ਆ। ਕਈ ਥਾਵਾਂ ਤੇ ਐਕਸੀਡੈਂਟ ਦੇ ਜਿਹੜੇ ਆ ਸਮਾਚਾਰ ਵੀ ਮਿਲ ਰਹੇ ਨੇ ਕਿ ਧੁੰਦ ਕਾਰਨ ਜਿਹੜਾ ਵਾ ਦਿਖਾਈ ਨਾ ਦੇਣ ਕਾਰਨ ਕਈ ਐਕਸੀਡੈਂਟ ਵੀ ਹੋਏ ਨੇ। ਤਾਂ ਲਾਪਰਵਾਹੀ ਤੁਸੀਂ ਨਾ ਵਰਤੋ, ਜੇਕਰ ਤੁਹਾਨੂੰ ਕੋਈ ਜ਼ਰੂਰੀ ਕੰਮ ਹੈਗਾ ਵਾ ਤਾਂ ਹੀ ਆਪਣੇ ਘਰ ਦੇ ਵਿੱਚੋਂ ਬਾਹਰ ਨਿਕਲੋ, ਤਾਂ ਹੀ ਤੁਸੀਂ ਲੌਂਗ ਰੂਟ ਤੇ ਜਾਓ ਜੇ ਤੁਹਾਨੂੰ ਕੋਈ ਜ਼ਰੂਰੀ ਕੰਮ ਹੈਗਾ ਵਾ। ਬੇਵਜ੍ਹਾ ਸੜਕਾਂ ਤੇ ਤੁਸੀਂ ਨਾ ਡਰਾਈਵ ਕਰੋ, ਜਿਸ ਕਰਕੇ ਕਿਸੇ ਤਰ੍ਹਾਂ ਦਾ ਕੋਈ ਖਤਰਾ ਹੋਵੇ। ਤਾਂ ਇਹ ਤਸਵੀਰਾਂ Ludhiana ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਧੁੰਦ ਜਿਹੜੀ ਹੈ ਇਸ ਵਕਤ Ludhiana ਦੇ ਵਿੱਚ ਪੈ ਰਹੀ ਹੈਗੀ ਆ। ਤਾਂ ਮੌਸਮ ਵਿਭਾਗ ਵੱਲੋਂ ਅਤੇ ਹੈਲਥ ਮਹਿਕਮੇ ਵੱਲੋਂ ਖਾਸ ਐਡਵਾਈਜ਼ਰੀ ਜਿਹੜੀ ਆ ਉਹ ਜਾਰੀ ਕੀਤੀ ਗਈ ਹੈ। ਤੁਸੀਂ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਓ ਤਾਂ ਕਿ ਕਿਸੇ ਤਰ੍ਹਾਂ ਵੀ ਪਰੇਸ਼ਾਨੀ ਤੁਹਾਨੂੰ ਨਾ ਆ ਸਕੇ। ਤਾਂ ਇਸ ਵਕਤ ਧੂੰਆਂ ਤੇ ਜਿਹੜੀ ਧੁੰਦ ਹੈਗੀ ਆ ਉਹ ਇੱਕ ਸਮੋਕ ਬਣੀ ਹੋਈ ਆ, ਜਿਸ ਕਰਕੇ ਆਵਾਜਾਈ ਵੀ ਪ੍ਰਭਾਵਿਤ ਹੋ ਰਹੀ ਆ, ਸਿਹਤ ਉੱਤੇ ਵੀ ਜਿਹੜੇ ਆ ਮਾੜੇ ਅਸਰ ਹੋ ਰਹੇ ਨੇ। ਤਾਂ ਹੈਲਥ ਐਡਵਾਈਜ਼ਰੀ ਅਤੇ ਜੋ ਮੌਸਮ ਵਿਭਾਗ ਦੀ ਐਡਵਾਈਜ਼ਰੀ ਹੈ ਉਸ ਨੂੰ ਤੁਸੀਂ ਧਿਆਨ ਰੱਖੋ, ਤੁਸੀਂ ਆਪਣੀ ਸਿਹਤ ਦਾ ਜਿਹੜਾ ਜ਼ਰੂਰ ਧਿਆਨ ਰੱਖੋ। ਤਾਂ Ludhiana ਦੇ ਵਿੱਚ ਅੱਜ ਮੌਸਮ ਦਾ ਤੁਹਾਨੂੰ ਹਾਲ ਚਾਲ ਦੱਸਿਆ ਵਾ, ਫਿਰ ਤੁਹਾਨੂੰ ਅਸੀਂ ਅਪਡੇਟ ਜਿਹੜਾ ਵਾ ਮੌਸਮ ਦਾ ਲਗਾਤਾਰ ਦਿੰਦੇ ਰਵਾਂਗੇ। ਕੈਮਰਾਮੈਨ ਕੁਲਦੀਪ ਦੇ ਨਾਲ ਨਰਿੰਦਰ ਮਹਿੰਦ, Jagbani ਟੀਵੀ, Ludhiana.